ਲੁਧਿਆਣਾ ਦੇ ਸ਼ਿਮਲਾਪੁਰੀ ਪੁਲਿਸ ਸਟੇਸ਼ਨ ਦੇ ਅਧਿਕਾਰ ਖੇਤਰ ਵਿੱਚ ਨਗਰ ਪੁਲਿਸ ਨੇ ਨਗਰ ਨਿਗਮ ਦੇ ਸਹਿਯੋਗ ਦੇ ਨਾਲ ਨਸ਼ਿਆਂ ਵਿਰੁੱਧ ਜੰਗ ਮੁਹਿੰਮ ਤਹਿਤ ਇੱਕ ਅਹਿਮ ਕਾਰਵਾਈ ਕੀਤੀ ਹੈ। ਗੋਬਿੰਦ ਨਗਰ ਖੇਤਰ ਵਿੱਚ ਨਸ਼ਾ ਤਸਕਰ ਰਾਬਰਟ ਸਿੱਧੂ ਦੇ ਅਤੇ ਉਸ ਦੀ ਭੈਣ, ਜੋ ਕਿ ਪਰਿਵਾਰ ਸਮੇਤ ਪਿਛਲੇ ਦਸ ਸਾਲਾਂ ਤੋਂ ਨਸ਼ਾ ਤਸਕਰੀ ਦਾ ਨੈਟਵਰਕ ਚਲਾ ਰਹੇ ਸਨ, ਅਤੇ ਘਰ ਤੇ ਛਾਪਾ ਮਾਰਿਆ। ਡੀਸੀਪੀ ਇਨਵੈਸਟੀਗੇਸ਼ਨ ਹਰਪਾਲ ਸਿੰਘ ਅਨੁਸਾਰ ਦੋਸ਼ੀ ਭੈਣ ਭਰਾ ਖਿਲਾਫ ਪਹਿਲਾਂ ਵੀ ਅੱਠ ਤਸਕਰੀ ਦੇ ਮਾਮਲੇ ਦਰਜ ਨੇ, ਜਿਸ ਦੇ ਕਾਰਨ ਇਲਾਕਾ ਨਿਵਾਸੀ ਕਾਫੀ ਪਰੇਸ਼ਾਨ ਸਨ। ਇਸ ਕਾਰਵਾਈ ਦੌਰਾਨ ਪੁਲਿਸ ਨੇ ਉਹਨਾਂ ਦੀ ਜਿਹੜੀ ਕਿ ਨੌ ਲੱਖ ਬਿਆਲੀ ਹਜ਼ਾਰ ਦੀ ਜਾਇਦਾਦ ਜ਼ਬਤ ਕਰ ਲਈ ਹੈ ਅਤੇ ਉਹਨਾਂ ਦੇ ਘਰ ਨੂੰ ਢਾਹ ਦਿੱਤਾ ਗਿਆ। ਇਸ ਮੌਕੇ ਤੇ ਏਡੀਸੀਪੀ ਕਰਨਵੀਰ ਸਿੰਘ, ਏਸੀਪੀ ਸਤਵਿੰਦਰ ਸਿੰਘ ਸ਼ਿਮਲਾਪੁਰੀ ਅਤੇ ਐਸਐਚਓ ਜਤਿੰਦਰ ਕੁਮਾਰ ਸਮੇਤ ਪੁਲਿਸ ਪਾਰਟੀ ਸ਼ਾਮਲ ਸਨ ਅਤੇ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਕੋਈ ਵੀ ਅਜਿਹਾ ਗੋਰਖ ਧੰਦਾ ਚਲਾ ਰਿਹਾ ਹੈ, ਉਹਨਾਂ ਨੂੰ ਚੇਤਾਵਨੀ ਹੈ ਇਸ ਗੋਰਖ ਧੰਦੇ ਨੂੰ ਛੱਡ ਦੇਣ।
ਗੁਰੂ ਗੋਬਿੰਦ ਸਿੰਘ ਜੀ ਨਗਰ ਥਾਣਾ ਸ਼ਿਮਲਾਪੁਰੀ ਤੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਦੇ ਨਾਲ ਜਿਹੜੀ ਇਲੀਗਲ ਕੰਸਟਰਕਸ਼ਨ ਕੀਤੀ ਹੈ, ਉਹਦੀ ਡਿਮੋਲੀਸ਼ਨ ਲਈ ਆਏ ਆ। ਤੇ ਇਹਦੇ ਵਿੱਚ ਰੋਬਰਟ ਸਿੱਧੂ ਤੇ ਉਹਦੀ ਭੈਣ ਹੈ ਰਵੀਨਾ, ਤੇ ਇਸ ਪਰਿਵਾਰ ਤੇ ਤਕਰੀਬਨ ਐਨ ਡੀ ਪੀ ਐਸ ਐਕਟ ਦੇ ਅੱਠ ਸੱਤ ਅੱਠ ਮੁਕੱਦਮੇ ਦਰਜ ਨੇ, ਜਿਹੜੇ ਪਿਛਲੇ ਦਸ ਸਾਲ ਤੋਂ ਲਗਾਤਾਰ ਇਸ ਕੰਮ ਕੰਮ ਦੇ ਵਿੱਚ ਲੱਗੇ ਨੇ। ਬਾਕੀ ਜਿਹੜੀ ਇਲੀਗਲ ਕੰਸਟਰਕਸ਼ਨ ਕੀਤੀ ਹੈ, ਉਹਦੇ ਵਿੱਚ ਕਾਰਪੋਰੇਸ਼ਨ ਦੇ ਅਧਿਕਾਰੀ ਤੇ ਅਸੀਂ ਉਹਨਾਂ ਨੂੰ ਪੁਲਿਸ ਪ੍ਰੋਟੈਕਸ਼ਨ ਦੇ ਰਹੇ ਹਾਂ ਤੇ ਇਹਨਾਂ ਦੀ ਮਦਦ ਨਾਲ ਅਸੀਂ ਇਹਨੂੰ ਕਲੀਅਰ ਕਰਾਵਾਂਗੇ। ਬਾਕੀ ਦੂਜਾ ਜਿਹੜਾ ਇਹ ਏਰੀਆ ਏਰੀਏ ਦੇ ਵਿੱਚ ਲੋਕ ਇਹਨਾਂ ਤੋਂ ਬਹੁਤ ਦੁਖੀ ਸੀ। ਇਹ ਨਸ਼ੇ ਦਾ ਵੀ ਕੰਮ ਕਰਦੇ ਸੀ, ਇਹਦੀ ਭੈਣ ਵੀ ਤੇ ਇਹ ਵੀ ਦੋਨੋਂ। ਇਹਨਾਂ ਤੇ ਦੋਹਾਂ ਤੇ ਮਿਲਾ ਕੇ ਸੱਤ ਅੱਠ ਨੌ ਮੁਕੱਦਮੇ ਦਰਜ ਨੇ ਤੇ ਪਿਛਲੇ ਦਸ ਸਾਲ ਤੋਂ ਇਹ ਕੰਮ ਕਰ ਰਹੇ ਸੀ। ਸੋ ਜਿਹੜੀਆਂ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਰਿਕੁਐਸਟ ਕਰਦਾ ਵੀ ਇਹਨਾਂ ਲੋਕਾਂ ਤੋਂ ਦੂਰੀ ਬਣਾਈ ਜਾਵੇ, ਇਹਨਾਂ ਨੂੰ ਸਿੱਧੇ ਰਸਤੇ 'ਤੇ ਲਿਆਉਣ ਲਈ ਪੁਲਿਸ ਦੀ ਮਦਦ ਕਰਨ, ਤੇ ਤਾਂ ਕਿ ਆਪਾਂ ਪੰਜਾਬ ਨੂੰ, ਆਪਣੇ ਦੇਸ਼ ਨੂੰ ਇੱਕ ਵਧੀਆ ਬਣਾ ਸਕੀਏ।
ਸਰ, ਰੋਬਰਟ ਤੇ ਜਿਹੜੀ ਵੈ- ਉਹਦੀ ਭੈਣ ਹੈਗੀ ਆ, ਉਹ ਹਸ ਟਾਈਮ ਪੁਲਿਸ ਦੀ ਅ, ਗ੍ਰਿਫਤ ਵਿੱਚ ਹੈਗੀ ਆ, ਉਹ, ਅ, ਕੈਦ ਚ ਨੇ ਜਾਂ ਫਿਰ ਅ, ਭੱਜੇ ਹੋਏ ਨੇ?
ਨਹੀਂ, ਪੁਲਿਸ ਦੀ ਗ੍ਰਿਫਤ 'ਤੇ ਨਹੀਂ ਹੈਗੇ, ਘਰੋਂ ਗਏ ਹੋਏ ਨੇ।
ਜੀ ਜੀ।
ਤੇ ਰਾਊਟ ਸਾਡਾ ਇਹ ਡਰੱਗ ਪੈਡਲਰ ਵੀ ਹੈ।